ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਰਵਣ ਸਿੰਘ ਕੋਲ ਪਹੁੰਚ ਚੁੱਕੇ ਜੀ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਮਾੜਾ ਕੈਮਰਾ ਘੁਮਾਓ। ਅੱਜ ਵੀ ਘੱਟੋ 6-7 ਲੱਖ ਪਸ਼ੂ ਸੇਲ ਆ ਬਾਈਆਂ ਕੋਲ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਬਾਈ ਜੀ, ਸਭ ਹਾਂਜੀ, ਮੇਰਾ ਜੀ, ਮੇਰਾ।
ਬਸ ਠੀਕ ਠਾਕ, ਵਧੀਆ। ਹੋਰ ਸਿਹਤ? ਚਲੋ, ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਰਹਿੰਦੇ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ 'ਚ ਰੱਖੇ।
ਹਾਂਜੀ, ਹਾਂਜੀ।
ਤੇ ਬਾਕੀ ਸੰਦੀਪ ਜੀ, ਸਾਡੀ ਤੇ ਇੱਕੋ ਹੀ ਬੇਨਤੀ ਹੁੰਦੀ ਆ।
ਹਾਂਜੀ, ਹਾਂਜੀ।
ਸੇਵਾ ਕਰੋ।
ਹਾਂਜੀ।
ਮਾਂ ਪਿਓ ਦੀ ਤੇ ਸਤਿਕਾਰ।
ਬਸ ਜੀ ਬਸ, ਬਿਲਕੁਲ, ਬਿਲਕੁਲ ਜੀ।
ਕਿਉਂਕਿ ਇਹ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਆ।
ਹਾਂਜੀ, ਹਾਂਜੀ, ਹਾਂਜੀ।
ਕਿ ਇੰਨਾ ਕੁ ਜ਼ਰੂਰੀ ਹੋ ਗਿਆ ਨਾ, ਬਜ਼ੁਰਗ ਇਕੱਲੇ ਪੈਂਦੇ ਜਾਂਦੇ ਜੇ।
ਹਾਂਜੀ, ਹਾਂਜੀ।
ਇਹਨਾਂ ਨੂੰ ਸਾਂਭੋ ਜਿੰਨਾ ਸਾਂਭਿਆ ਜਾਂਦਾ ਹੈਗਾ ਵਾ। ਇਹ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਵੀ ਇਹ ਤੁਹਾਡੇ ਰੱਬ ਆ।
ਹਾਂਜੀ, ਹਾਂਜੀ।
ਜੇ ਤੁਸੀਂ ਇਹਨਾਂ ਦੀ ਸੇਵਾ ਕਰਦੇ ਆ ਨਾ, ਹਾਂਜੀ, ਤੇ ਦੁਨੀਆ ਦੀ ਸਾਰੇ ਫਲ ਤੁਹਾਨੂੰ ਮਿਲ ਜਾਣੇ ਆ।
ਬਿਲਕੁਲ, ਬਿਲਕੁਲ ਜੀ।
ਠੀਕ ਵਾ ਨਾ?
ਬਿਲਕੁਲ, ਬਿਲਕੁਲ।
ਤੇ ਜੇ ਤੁਸੀਂ ਇਹਨੂੰ ਨਹੀਂ ਨਾ ਸਾਂਭਦੇ, ਤੇ ਧਨ ਦੀ ਖੁਸ਼ੀ ਕੋਈ ਨਹੀਂ ਹੁੰਦੀ।
ਇਹ ਤਾਂ ਹੈਗਾ ਜੀ।
ਖੁਸ਼ੀ ਮਨ ਦੀ ਹੁੰਦੀ ਆ। ਜੇ ਪਰਿਵਾਰ ਖੁਸ਼ ਵਾ, ਮਾਂ ਪਿਓ ਖੁਸ਼ ਵਾ, ਜੇ ਘਰ ਰੱਬ ਬੈਠਾ ਖੁਸ਼ ਵਾ ਨਾ, ਹਾਂਜੀ, ਤੇ ਸਾਰੀ ਦੁਨੀਆ ਦਾ ਧਨ ਤੁਹਾਡੇ ਕੋਲ।
ਬਸ ਜੀ ਬਸ, ਬਿਲਕੁਲ।
ਠੀਕ ਵਾ ਨਾ?
ਬਿਲਕੁਲ, ਬਿਲਕੁਲ।
ਤੇ ਨਹੀਂ ਆ ਤੇ ਬੁਢਾਪੇ 'ਚ ਜਾ ਕੇ ਸਾਨੂੰ ਪਛਤਾਵਾ ਮਿਲਦਾ, ਜੇ ਪਤਾ ਹੁੰਦਾ ਤਾਂ ਅਸੀਂ ਬਜ਼ੁਰਗ ਠੀਕ ਵਾ ਨਾ?
ਬਿਲਕੁਲ, ਬਿਲਕੁਲ ਜੀ।
ਹਾਂਜੀ। ਹਰ ਵੀਡੀਓ 'ਚ ਹਰ ਸਮੇਂ ਬੇਨਤੀ ਕਰਦੇ ਰਹੀਦਾ ਵਾ ਵੀ ਬਜ਼ੁਰਗਾਂ ਨੂੰ ਸਾਂਭੋ, ਜਿੰਨਾ ਹੋ ਸਕਦਾ ਟਾਈਮ ਦਿਆ ਕਰੋ। ਟਾਈਮ ਬਜ਼ੁਰਗ ਮੰਗਦੇ ਜੇ, ਇਕੱਲੇ ਪੈਂਦੇ ਜਾਂਦੇ ਜੇ, ਉਹਨਾਂ ਕੋਲ ਬਿਹਾ ਕਰੋ, ਦੁੱਖ ਸੁੱਖ ਸੁਣਿਆ ਕਰੋ। ਉਹਨਾਂ ਦੀਆਂ ਕਈਆਂ ਗੱਲਾਂ ਤੁਹਾਨੂੰ ਬੁਢਾਪੇ 'ਚ ਕੰਮ ਆਉਣਗੀਆਂ।
ਆਉਣਗੀਆਂ, ਬਿਲਕੁਲ ਜੀ।
ਜਵਾਨੀ 'ਚ ਪਤਾ ਨਹੀਂ ਲੱਗਦਾ।
ਬਿਲਕੁਲ।
ਖੂਨ ਦਾ ਜਜ਼ਬਾ, ਜ਼ੋਰ ਹੁੰਦਾ, ਸਮਝ ਨਹੀਂ ਆਉਂਦੀ।
ਨਾ, ਨਾ, ਬਸ। ਬਿਲਕੁਲ ਜੀ। ਸਮਝ ਨਹੀਂ ਆਉਂਦੀ।
ਠੀਕ ਆ, ਐਵੇਂ ਜਿਹੀਆਂ ਲੱਗਦੀਆਂ।
ਬਸ ਜੀ।
ਪਰ ਜਦੋਂ ਉਮਰ ਸਮੇਂ ਨਾਲ ਬੀਤਦੀ ਜਾਂਦੀ ਹੈ ਨਾ, 50 ਤੋਂ ਟੱਪਣ ਲੱਗੀਦਾ, ਉਹ ਚੇਤੇ ਆਉਂਦੇ।
ਠੀਕ, ਆਂਦੇ ਜੀ, ਆਂਦੇ।
ਆਂਦੇ ਆ ਨਾ?
ਬਿਲਕੁਲ ਜੀ।
ਤੇ ਇਸ ਕਰਕੇ ਉਹਨਾਂ ਨੂੰ ਸਮਾਂ ਟਾਈਮ ਦਿਆ ਕਰੋ। ਮਾਂ ਪਿਓ ਤੁਹਾਡਾ ਵਾ, ਸੇਵਾ ਤੁਸੀਂ ਕਰਨੀ ਆ ਤੇ ਸੋਭਾ ਜਾ।
ਬਸ ਜੀ ਬਸ, ਬਿਲਕੁਲ।
ਹਰ ਵੀਡੀਓ 'ਚ ਹਰ ਸਮੇਂ ਸੇਵਾ, ਮਤਲਬ ਬੇਨਤੀਆਂ ਕਰਦੇ ਰਹੇ ਹੱਥ ਜੋੜ ਕੇ ਵੀ ਮਾਂ ਪਿਓ ਦੀ ਸੇਵਾ ਕਰਿਆ ਕਰੋ ਤੇ ਟਾਈਮ ਦਿਆ ਕਰੋ। ਬਾਕੀ ਸੰਦੀਪ ਜੀ, ਮਾਲ ਤੇ ਬਾਬੇ ਦੀ ਕਿਰਪਾ ਆ ਗਿਆ ਤੇ ਇਹ ਆਈ ਜਾਣਾ, ਜਾਈ ਜਾਣਾ ਵਾ।
ਹਾਂਜੀ, ਹਾਂ, ਬਸ ਜੀ।
ਆ ਵੀ ਸੰਦੀਪ ਜੀ ਵੱਛੀ ਬੜੀ ਚੰਗੀ ਆ, ਇੱਧਰ ਆਇਓ ਜਰਾ, ਇੱਧਰ ਵੇਖ।
ਗੱਭਣ ਬਾਈ ਜੀ?
ਗੱਭਣ ਆ, ਟੱਪ ਲੇਵੇ ਦਾ, ਅਜੇ 4-5 ਦਿਨ ਨਹੀਂ ਸੂੰਦੀ।
ਠੀਕ ਆ।
ਦੂਜਾ ਸੂਆ ਵਾ।
ਹਾਂਜੀ।
ਖੋਲਿਓ।
ਖੋਲੋ ਜੀ।
4 ਤੋਂ 5 ਦਿਨ ਨਹੀਂ ਕਿ ਟੱਪ ਲੇਵੇ ਦਾ ਲਾਈ ਫਿਰਦੀ ਤੇ ਇਹ ਤੋਂ ਕਿਤੇ ਹੋਰ ਬਣੂਗੀ ਤੇ ਫੇਰ
ਵਾਹ ਜੀ ਵਾਹ। ਚੰਗੀ ਵੈੜ ਹੈ ਨਾ ਬਾਈ?
ਚੰਗੀ ਬਰੀਡ ਆ, ਵੇਖੋ ਮੂੰਹ ਮਾ।
ਬਰੀਡ ਬਹੁਤ ਆ।
ਬਰੀਡ ਵੇਖਿਓ ਸੰਦੀਪ, ਆ ਵੇਖੋ, ਬਰੀਡ ਬਹੁਤ ਵਾ।
ਲੈ ਲਓ, ਦਿਖਾ ਦਿਓ। ਪੂਰਾ ਵੈੜ ਨਾ ਬੰਨਾ ਜੀ।
ਹੈਂ? ਅਜੇ ਕੁਛ ਵੀ ਨਹੀਂ, 13 ਤਰੀਕ ਨੂੰ ਦਿਨ ਪੂਰੇ ਉਹਨਾਂ ਦੱਸਿਆ ਵਾ ਹੁੰਦੇ ਇਹਦੇ ਵੱਛੀ ਦੇ।
ਆ ਜਾਓ ਜੀ, ਆ ਜਾਓ।
ਤੇ ਅਜੇ ਵੇਖ ਬਣੀ ਕਿੰਨੀ ਸੰਦੀਪ ਜੀ।
ਬਹੁਤ ਬਣੀ ਹੈ ਜੀ।
ਤੇ ਜਦੋਂ ਟਾਈਮ ਆ ਗਿਆ ਪੰਜਾਂ ਚੌਂ ਦਿਨਾਂ ਨੂੰ, ਹਾਂਜੀ, ਤੇ ਉਦੋਂ ਤੋਂ ਬਾਕੀ ਕੱਦ ਕੁੱਦ ਤੋਂ ਵੱਡੀ ਪੂਰੀ, ਇਹ ਨਹੀਂ ਛੋਟੀ।
ਨਹੀਂ, ਵੱਡੀ ਪੂਰੀ ਆ।
ਪੂਰੀ ਵੱਡੀ ਆ।
ਹਾਂਜੀ, ਹਾਂਜੀ।
ਹਾਂਜੀ।
ਇਹ ਸੰਦੀਪ ਜੀ ਆਪਾਂ ਦਵਾਂਗੇ 52,000 ਦੀ।
ਠੀਕ ਆ।
500 ਛੋੜ ਕਰਾਂਗੇ, 51.5 ਦੀ ਦਵਾਂਗੇ।
ਚਲੋ ਠੀਕ ਆ।
ਠੀਕ ਆ। ਤੇ ਬਾਕੀ ਹੱਥ ਜੋੜ ਕੇ ਇਹ ਬੇਨਤੀ ਆ ਵੀ ਜਿਹੜੇ ਗੱਭਣ ਡੰਗਰ ਹੁੰਦੇ ਨਾ, ਹਾਂਜੀ, ਇਹਦੇ ਥਣ 'ਚ ਗੰਢ ਤੇ ਨਾੜ ਦੀ ਗਰੰਟੀ ਹੁੰਦੀ ਆ, ਠੀਕ ਆ, ਤੇ ਚੱਲਦੇ ਥਣ ਦੀ।
ਬਸ ਜੀ ਬਸ।
ਕੋਈ 19-21 ਵਾਧਾ ਘਾਟਾ ਵੀ ਆਪਣੀ ਕੋਈ ਗਰੰਟੀ ਨਹੀਂ ਹੁੰਦੀ।
ਬਿਲਕੁਲ, ਬਿਲਕੁਲ।
ਚੱਲਦੇ ਥਣ ਦੀ, ਥਣ ਬੰਦ ਹੋਊ ਤੇ ਜ਼ਿੰਮੇਵਾਰੀ ਹੋਊ।
ਹਾਂ।
ਜੇ ਗੰਢ ਨਾੜ ਹੋਊ ਤੇ ਜ਼ਿੰਮੇਵਾਰੀ ਹੋਊ।
ਬਿਲਕੁਲ।
ਜਿੰਨਾ ਕੁ ਵਪਾਰੀ ਵੇਖ ਸਕਦਾ।
ਹਾਂਜੀ, ਹਾਂਜੀ।
ਸਾਰੇ ਇੰਨਾ ਹੀ ਵੇਖ ਸਕਦੇ ਹੈਗੇ ਆ। ਹਾਂਜੀ। ਅਲਟਰਾਸਾਊਂਡ ਕੋਈ ਵੀ ਨਹੀਂ ਕਰ ਸਕਦਾ।
ਹਾਂ, ਸਹੀ।
ਉਹ ਤੇ ਹੁਣ ਪੇਟ ਖਾਤਰ ਕਹੀ ਜਾਂਦੇ, ਮੈਂ ਉਹ ਵੀ ਕਰ ਦੂੰ, ਮੈਂ ਉਹ ਵੀ ਕਰ ਦੂੰ।
ਸਹੀ ਗੱਲ।
ਵੇਖਿਆ ਥਣ 'ਚ ਗੰਢ ਤੇ ਨਾੜ ਤੇ ਚੀਪਾ ਵੇਖਿਆ ਜਾਂਦਾ ਵਾ।
ਬਸ।
ਕੋਈ 5-10 ਧਾਰਾਂ ਵੱਧ ਘੱਟ ਨਹੀਂ ਕੋਈ ਵੇਖ ਸਕਦਾ ਹੈਗਾ।
ਪਤਾ ਨਹੀਂ ਲੱਗਦਾ।
ਇਹ ਹੱਥ ਜੋੜ ਕੇ ਬੇਨਤੀਆਂ ਕਰ ਦਿੰਦਾ ਵਾਂ ਵੀ ਥਣ ਦੀ ਗੰਢ ਤੇ ਨਾੜ ਤੇ ਚੱਲਦੇ ਦੀ ਗਰੰਟੀ ਦੇਵਾਂਗੇ।
ਬਿਲਕੁਲ, ਬਿਲਕੁਲ।
ਤੇ ਜਾਂ ਪਿੱਛੇ ਦੀ।
ਪਿੱਛੇ ਦੀ ਬਸ।
ਬਾਕੀ ਸੰਦੀਪ ਜੀ, ਆਹ ਵੈੜ ਜਿਹੜੀ ਆ ਨਾ, ਲਿੱਸੀ ਜ਼ਰੂਰ ਵਾ।
ਇਹ ਵੀ ਗੱਭਣ। ਹਾਂਜੀ।
ਸਾਡੇ ਘਰੋਂ ਗਈ, ਤੇਰੇ ਚੈਨਲ 'ਚ ਪੈ ਕੇ ਗਈ 70,000 ਦੀ ਘਰੋਂ। ਤੇ 20 ਕਿਲੋ ਦੀ ਚਵਾਈ ਕਰਕੇ ਦਿੱਤੀ ਆ। ਥੱਲਿਓਂ ਵੇਖ ਲੈ ਕਿੱਦਾਂ ਦੀ ਖੁੱਚ ਵਾ ਜੇ। ਸਿਰਫ ਲਿੱਸੀ ਆ ਤੇ ਠੰਡੀ ਇੰਨੀ ਆ ਨਾ ਵੀ ਕੋਈ ਰੱਸੀ ਨਹੀਂ ਉਹ ਪਾਉਣੀ ਇਹਨੂੰ। ਇੱਧਰ ਵੇਖ, ਇੱਧਰ ਵੇਖ।
ਠੀਕ ਹੈ।
ਏਦਾਂ ਚੋਣੀ ਆ।
ਆ ਵੇਲੇ ਠੰਡੀ ਕਿੰਨੀ ਹੈ ਨਾ।
ਠੰਡੀ ਕਿੰਨੀ ਆ। ਤੇ ਜੇ ਇਹ ਆ ਨਾ ਵੀ ਐਰਕਾਂ ਲਿੱਸੀ ਵੀ ਆ ਨਾ, ਤੇ 15-16 ਨੂੰ ਫੇਰ ਵੀ ਐਡਾ ਨਹੀਂ ਲੱਗਣਾ, ਕਰਤੂਤ ਵਾ ਨਾ।
ਮਾਰ ਕਰਤੂਤ ਆ ਜੀ।
ਸਾਂਭੀ ਨਹੀਂ ਉਹਨਾਂ ਨੇ, 70 ਦੀ ਲੈ ਕੇ ਤੇ ਏਦਾਂ ਹੀ ਬੰਨ੍ਹ ਛੱਡੀ ਕਿੱਕਰਾਂ ਥੱਲੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਵੇਖ ਥੱਲਿਓਂ ਪੈਰ ਕਿੱਦਾਂ ਦੇ ਆ। ਬਸ ਸਾਂਭੀ ਨਹੀਂ, ਲਿੱਸ 'ਚ ਰੱਖੀ ਜਾ।
ਆ ਜਾਓ ਜੀ, ਆ ਜਾਓ।
ਵੱਡੀ ਪੂਰੀ ਆ, ਸਾਰਾ ਕੁਛ। 70,000 ਦੀ ਤੇਰੇ ਚੈਨਲ ਤੇ ਪੈ ਕੇ ਗਈ ਸੀ।
ਠੀਕ ਹੈ।
ਲੇਕਿਨ ਸਾਂਭੀ ਨਹੀਂ।
ਚਲੋ, ਇਹਦਾ ਮੁੱਲ ਜੀ?
ਹੁਣ ਫਰੀ ਵਾਲਾ ਹੀ।
ਠੀਕ ਆ।
ਸਿਰਫ 33,000 ਦੀ।
ਚਲੋ।
ਉਹ ਚੋਂ ਵੀ 500 ਛੋੜ, 32,500 ਦੀ। ਤੇ ਬੇਨਤੀਆਂ ਵੀ ਰੇਟ ਵੀ ਫਿਕਸ।
ਫਿਕਸ, ਬਿਲਕੁਲ, ਬਿਲਕੁਲ।
ਠੀਕ ਆ ਨਾ? 32 ਵਾਲਾ ਮੇਰਾ ਵੀਰ ਨਾ ਫੋਨ ਕਰੇ, ਦੁੱਧ ਵਾਲੀ।
ਬਸ। ਚਲੋ, ਤੇ ਆਹ ਜੀ?
ਠੀਕ ਆ ਨਾ? ਇਹ ਸੰਦੀਪ ਜੀ, ਇੱਧਰ ਵੇਖ।
ਆ ਦੇਖੋ।
ਵੱਡੀ ਗਾਈ ਫੁੱਲ। 24-25 ਕਿਲੋ ਵਾਲੀ ਹੋਊ ਘੱਟੋ ਘੱਟ ਇਹ ਵੀ ਗਾਈ।
ਠੀਕ ਆ।
ਖੋਲਿਓ।
ਖੋਲੋ ਜੀ।
ਜਾਤ ਪਾਤ ਵਾਲੀ ਵੱਛੀ ਆ।
ਹਾਂਜੀ।
ਤੇ ਬਾਹਲੀ ਚੰਗੀ ਆ।
ਲਓ ਜੀ, ਤੋਰੋ। ਬੋਦੀ ਵਾਲੀ ਵੈੜ ਕਰਾਂ ਜੀ।
ਬੋਦੀ ਵਾਲੀ ਚੰਗੀ ਆ, ਬਹੁਤੀ ਰਾਜੀ ਰੂਜੀ ਵੱਛੀ ਆ।
ਚੰਗੀ ਚੰਗੀ ਹੈ ਜੀ।
ਆਈ ਸ਼ਾਬਾਸ਼।
ਆਹ ਦੇਖੋ।
ਵੇਖ ਹੁਣ ਵੀ ਟਾਈਮ ਤਾਂ ਅਜੇ ਸੂੰਦੀ ਥੋੜੀ ਆ, ਗਾਂ ਨੂੰ ਪਤਾ ਥੋੜੀ ਸੂਣ ਦਾ ਪਤਾ ਕੋਈ ਅਜੇ।
ਸੂਣਾ ਨਹੀਂ ਹਜੇ। ਆ ਜਾਓ ਜੀ, ਆ ਜਾਓ। ਚੰਗੇ ਦੁੱਧ ਵਾਲੀ ਵੈੜ ਆ।
ਜ਼ਿਆਦੇ ਦੁੱਧ ਵਾਲੀ ਆ। ਬਹੁਤ ਰਾਜੀ ਬਾਜੀ ਤੇ ਕਿਸੇ ਪੱਖੋਂ ਹੱਥ ਨਹੀਂ ਰਖਾਉਂਦੀ।
ਪੂਰੀ ਚੰਗੀ ਵੈੜ ਹੈ ਜੀ।
ਸਾਰੀ ਚੰਗੀ।
ਹਾਂਜੀ।
ਇਹ ਸੰਦੀਪ ਜੀ 63,000 ਦੀ ਦਵਾਂਗੇ, 500 ਛੋੜ ਹੋਊ ਤੇ 62.5 ਦੀ।
ਬਸ ਠੀਕ ਆ, ਚਲੋ। ਆ ਵੀ ਗੱਭਣ ਜੀ?
ਇਹ ਤੀਜਾ ਸੂਆ ਵੀ ਗੱਭਣ।
ਇਹ ਵੀ ਗੱਭਣ। ਲਓ ਜੀ, ਕਰੋ ਚੈੱਕ।
ਇਹ ਵੀ ਜਿੰਨੇ ਹੈਗੀ ਆ ਸੋਨੇ ਵਰਗੀ, ਅੱਗਿਓਂ ਵਿਖਾ।
ਹਾਂਜੀ, ਹਾਂ, ਦਿਖਾ ਦਿਓ।
ਨਸਲ ਤੀਜਾ ਸੂਆ ਜੇ, ਵਿਖਾ ਦਿਓ, ਤੋਰ ਦਿਓ।
ਇਹ ਵੀ ਤੋਰੋ।
ਸੰਦੀਪ ਜੀ, ਲੋਕਾਂ ਦੇ ਘਰਾਂ ਚੋਂ ਵੀ ਮੁੱਲ ਦੇ ਕੇ ਲਿਆਉਂਦਾ ਮਾਲ।
ਤੇਜ਼ ਹੋਇਆ ਪਿਆ ਜੀ।
ਤੇਜ਼ ਹੋਇਆ ਪਿਆ ਵਾ। ਹਰ ਬੰਦਾ ਚਾਹੁੰਦਾ ਵਾ ਦੋ ਚਾਰ ਗਾਹਕ ਲਵਾਵਾਂ ਤੇ ਫੇਰ ਦਵਾਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਤੋਰੋ।
ਲਓ ਜੀ, ਠੀਕ ਆ। ਲੈ ਜੂ ਟਾਈਮ ਹਨਾ ਬਾਈ ਜੀ?
5-5, 4-4 ਦਿਨ ਵਾਲੀਆਂ ਵਾ, ਕੋਈ 10-15 ਦਿਨ ਵਾਲੀ ਕੋਈ ਵੀ ਹੈ ਨਹੀਂ।
ਬਿਲਕੁਲ ਜੀ। ਹਾਂਜੀ।
ਇਹ ਸੰਦੀਪ ਜੀ 41,000 ਦੀ, 500 ਛੋੜ, 40,500 ਦੀ।
ਚਲੋ, 40,500 ਚੱਲਣ।
ਠੀਕ ਆ ਨਾ?
ਬਿਲਕੁਲ।
ਤੇ 40 ਮੇਰਾ ਵੀਰ ਖੇਚਲ ਨਾ ਕਰੇ ਕੋਈ।
ਬਿਲਕੁਲ, ਜਾਇਜ਼ ਹੀ ਭਾਅ।
ਜਾਇਜ਼ ਭਾਅ ਪਾਇਆ ਨਾ।
ਬਿਲਕੁਲ ਸਹੀ ਗੱਲ ਹੈ ਜੀ। ਤੇ ਆਹ ਜੀ?
ਇਹ ਸੰਦੀਪ ਜੀ ਆਪਣੇ ਸੱਜਣ ਬੰਦਿਆਂ ਕੋਲ ਮੈਂਹ ਆਈ ਆ, ਪਿਓਰ ਰਾਜਸਥਾਨ ਦੀ ਮੈਂਹ ਹੋਊਗੀ।
ਹਾਂਜੀ, ਹਾਂ।
ਮਹੀਂ ਦੋ ਲੈ ਜੇ, 3 ਦਿਨ ਲੈ ਜੇ।
ਠੀਕ ਆ।
ਕਦੀ ਕਿਸੇ ਨੂੰ ਮਤਲਬ ਆਪਾਂ ਗਰੰਟੀ ਨਹੀਂ ਦਿੱਤੀ। ਹਾਂਜੀ। ਇਹ ਤੇ ਕੋਈ ਸਟਾਂਪ ਤੇ ਲਿਖਾ ਕੇ ਵੀ ਲੈ ਜੇ, ਹੱਥੀਂ ਚੋਈ ਆ ਮਹੀਂ।
ਅੱਛਾ, ਠੀਕ ਆ।
15 ਕਿਲੋ।
15 ਕਿਲੋ, ਵਾਹ ਵਾਹ, ਠੀਕ ਆ।
ਕਦੀ ਕਿਸੇ ਨੂੰ ਕਿਲੋ ਦੀ ਗਰੰਟੀ ਨਹੀਂ ਦਿੰਦੇ।
ਹਾਂਜੀ, ਹਾਂ।
ਗੱਭਣ ਦੀ।
ਲਓ ਜੀ।
ਕੋਈ ਭੂਰ ਛੱਟਾ ਵੀ ਨਹੀਂ ਹੋਊ ਇਹਦਾ।
ਠੀਕ ਆ। ਲਓ, ਵੱਡੀ ਮੈਂਹ ਪੂਰੀ ਜੀ।
ਫੁੱਲ ਵੱਡੀ ਟਰੱਕ।
ਦੇਖੋ ਕਰਾਂ ਦੀ।
ਪਿਓਰ ਰਾਜਸਥਾਨ ਦੀ ਮੈਂਹ।
ਪਿਓਰ ਰਾਜਸਥਾਨ ਦੀ ਮੈਂਹ। ਠੀਕ ਹੈ ਜੀ। ਮੈਂਹ ਵੱਡੀ ਹੈ ਬਾਈ ਜੀ ਫਿਰ।
ਫੁੱਲ ਵੱਡੀ ਮੈਂਹ ਵਾ।
ਪੂਰੀ ਵੱਡੀ ਮੈਂਹ।
ਫੁੱਲ ਵੱਡੀ ਮੈਂਹ ਵਾ।
ਇਹਦਾ ਮੁੱਲ ਜੀ ਫਿਰ?
ਇਹਦਾ ਸੰਦੀਪ ਜੀ ਮੁੱਲ ਵੀ ਫਿਰ ਠੀਕ ਠੀਕ ਹੀ ਆ ਕੇ।
ਹਾਂਜੀ, ਹਾਂਜੀ।
ਜਦੋਂ 15 ਦੀ ਸਟਾਂਪ ਤੇ ਲਿਖ ਕੇ ਦੇਣੀ ਤੇ ਫੇਰ ਕਾਹਦੀ ਗੱਲ ਜੀ?
ਹਾਂਜੀ, ਹਾਂ।
ਇੱਕ ਇੱਧਰ ਆ, ਤੈਨੂੰ ਵਿਖਾਵਾਂ ਮੇਰਾ ਵੀਰ ਅੱਗੇ।
ਹਾਂਜੀ, ਹਾਂਜੀ। ਸਰੂ ਵਿਖਾਣਾ ਜੀ?
ਨਾ।
ਹਾਂਜੀ।
ਕੋਈ ਸਰੂ ਨਹੀਂ ਗਾ।
ਹਾਂ, ਉਹੀ ਆ ਹਨਾ।
ਇਹ ਓਦਾਂ ਜਮਾਂਦਰੂ ਜੇ।
ਹਾਂਜੀ, ਹਾਂ।
ਐਡੀ ਐਡੀ ਮੋਟੀ ਧਾਰ, ਨਾ ਕੋਈ ਗੰਢ, ਨਾ ਕੋਈ ਨਾੜ, ਪਹਿਲਣ ਤੋਂ ਹੀ।
ਠੀਕ ਹੈ, ਠੀਕ।
ਪਹਿਲਣ ਤੋਂ ਉਹਨਾਂ ਦੇ ਘਰ ਵੇਂਹਦਾ ਰਿਹਾ, ਦੋ ਸੂਏ ਚੋਏ ਜੇ ਉਹਨਾਂ ਨੇ। 1,24,000 ਦੀ।
ਨਹੀਂ, ਠੀਕ ਹੈ।
500 ਛੋੜ ਆ, ਇੱਕ 23.5 ਦੀ ਮਿਲਣੀ ਆ।
ਬਿਲਕੁਲ।
ਮੇਰਾ ਵੀਰ ਬੇਨਤੀ ਆ, ਜੇ ਨਹੀਂ ਕਿਸੇ ਨੂੰ ਚੰਗੀ ਲੱਗੂ ਤੇ 15 ਲੀਟਰ ਚੋ ਕੇ ਦਵਾਂਗੇ।
ਚੋ ਕੇ ਬਿਲਕੁਲ ਜੀ।
ਤੇ ਫਿਰ ਸਮੇਂ ਦੀ ਰੁੱਤ ਹੋਊਗੀ। ਠੀਕ ਵਾ ਨਾ?
ਆਹ ਇਹ ਵੀ ਗੱਭਣ ਜੀ?
ਇਹ ਵੀ ਗੱਭਣ ਵਾ।
ਇਹ ਵੀ ਗੱਭਣ, ਇਹ ਵੀ ਦਿਖਾਓ।
ਇੱਧਰ ਆ ਮੇਰਾ ਵੀਰ, ਵੇਖ ਥਣ ਭਾਂਡਾ ਅੱਗੇ। ਨਿੱਗਰ ਮੈਂਹ ਤੀਜਾ ਸੂਆ।
ਨਿੱਗਰ ਮੈਂਹ, ਸਹੀ ਗੱਲ।
ਪੂਰੀ ਨਿੱਗਰ ਮੈਂਹ ਵਾ। ਤੇ ਡੇਅਰੀ ਦੀ ਜਾਨ ਆ।
ਡੇਅਰੀ ਜਾਨ।
ਕਿਉਂਕਿ ਡੇਅਰੀ ਨੂੰ ਇਹ ਭਾਅ ਨਹੀਂ ਲੱਭਣਾ ਜਿਹੜਾ ਇਹ ਭਾਅ ਵਾ।
ਹਾਂਜੀ, ਹਾਂ, ਤੋਰੋ।
ਭਾਅ ਬੜਾ ਚੰਗਾ ਵਾ।
ਬਸ ਠੀਕ।
ਤੇ ਮੈਂਹ ਨਿੱਗਰ ਆ।
ਲਓ।
ਉਹ ਜਿਹੜੀ ਮਾਤਾ ਗਾਈਂ ਸੱਚ ਸੱਟ ਕੇ ਗਈ, ਉਹ ਵੀ ਪਾ ਦਈਏ ਪਰ ਲਿਆ ਮਿੰਟ ਚ। ਆ ਵੇਖ ਮਾਤਾ, ਇਹ ਅਸਾਂ ਦੀ ਕਿੱਦਾਂ ਥਣ ਥੁਣ ਤੇ ਭਾਂਡਾ ਕਿੰਨਾ ਹੀ ਥੱਲਿਓਂ।
ਇਹ ਠੀਕ ਹੈ ਜੀ।
ਆ ਵਿਖਾ ਦੇ ਮਾੜਾ ਭਾਂਡਾ ਜਿਹਾ ਥੱਲੇ।
ਆ ਦਿਖਾ ਰੋ, ਇਹ ਦਿਖਾ ਦੇ। ਹਾਂ, ਸਾਫ ਬਹੁਤ ਆ ਬਾਈ ਜੀ।
ਬਾਹਲੀ ਸਾਫ ਤੇ ਬਾਹਲਾ ਹੀ ਲੇਵਾ ਲੱਗਾ ਮੈਂਹ ਨੂੰ।
ਆ ਜਾ।
ਤੇ ਪੂਰੀ ਰਾਜੀ ਬਾਡੀ ਵਾਲੀ ਮੈਂਹ ਵਾ, ਵੀ ਇਹ ਨਹੀਂ ਕਿ ਵੀ ਮਤਲਬ ਓਦਾਂ, ਲੈ ਆਓ, ਲੈ ਆਓ।
ਠੀਕ, ਆ ਜਾਓ ਜੀ। ਇਹਦਾ ਮੁੱਲ ਜੀ ਫਿਰ?
ਇਹ ਸੰਦੀਪ ਜੀ ਡੇਅਰੀ ਵਾਲਾ ਜਿਹੜਾ ਮਰਜ਼ੀ ਲੈ ਜੇ ਨਾ, ਵਜਨ ਵਾਲੀ ਮੈਂਹ ਵਾ। ਇਹ 76,000 ਦੀ, 500 ਛੋੜ, 75.5।
75.5 ਦੀ, ਚਲੋ।
ਇਹ 75.5 ਦੀ ਜੇ।
ਬਸ ਠੀਕ।
ਰਾਜੀ ਬਾਜੀ ਆਇਆ, ਦੰਦ ਦੁੰਦ ਪੂਰੇ ਕਾਇਮ। ਤੇ ਆਹ ਹੀ ਉਹ ਇੱਕ ਮਾੜੀ ਜੀ, ਆ ਮਾਤਾ ਸੱਟ ਕੇ ਗਈ ਪਿੰਡੋਂ ਹੀ।
ਅੱਛਾ, ਠੀਕ ਆ।
ਇਹ ਪਿੰਡੋਂ ਸੱਟ ਕੇ ਗਈ ਆ। ਹਾਂਜੀ। ਮੈਨੂੰ ਆਂਹਦੀ, ਮੈਂ ਕਿਹਾ ਤੇ ਬੰਨ੍ਹ ਦੀ।
ਗੱਭਣ ਹੈ ਜੀ?
ਇਹ ਗੱਭਣ ਹੀ ਆ ਤੇ 1 ਮਹੀਨਾ ਹੀ ਸਿਰਫ ਲੈਣਾ ਹੀ ਹੈ।
1 ਮਹੀਨਾ ਹੀ ਲੈਣਾ।
ਤੋਰ ਦੇ।
ਠੀਕ ਹੈ।
ਇੱਥੇ ਬੰਨ੍ਹ ਦੇ ਮੁੜ ਕੇ।
ਹਾਂ, ਆ ਹਾਂ,
ਇਹ 1 ਮਹੀਨੇ ਵਾਲੀ ਉਹ।
ਪੂਰਾ 1 ਮਹੀਨਾ ਕੱਚੀ ਆ।
ਹਾਂ, ਠੀਕ ਹੈ।
8 ਮਹੀਨੇ ਦੇ ਨਾਵਾਂ ਇਹਨੂੰ ਲੱਗ ਗਿਆ ਈ ਤੇ ਦੂਜਾ ਸੂਆ ਸੂਣਾ ਈ ਓ, ਤੇ ਗਰਮੀਆਂ 'ਚ ਸਮਝ ਲਾ ਵੀ ਮਾਰਚ ਵਿੱਚ ਨਜ਼ਾਰੇ ਨਜ਼ਾਰੇ ਆ।
ਇਹਦਾ ਮੁੱਲ ਜੀ ਫਿਰ?
ਮੁੱਲ ਇਹਦਾ ਕੋਈ ਨਹੀਂ ਗਾ।
ਹਾਂਜੀ।
ਨਾ ਉਹਨੇ ਸਾਨੂੰ ਦੱਸਿਆ ਤੇ ਨਾ ਹੀ ਉਹਨੂੰ ਪੁੱਛਿਆ ਵਾ, ਛੱਡ ਗਈ ਹੁਣੇ 10 ਕੁ ਮਿੰਟ ਹੀ ਹੋਏ ਆ।
ਹਾਂਜੀ।
ਸੀਲ ਠੰਡੀ ਤੇ ਥਣ ਮੈਂ ਇਹਦੇ ਚੈੱਕ ਕਰਤੇ ਆ।
ਹਾਂਜੀ।
ਤੇ ਡਾਕਟਰ ਕੋਲ ਚੈੱਕ ਪਾਸ ਵਾ, ਮਹੀਨੇ ਦੀ ਆ, ਕੋਈ 5-7 ਦਿਨ ਅੱਗਾ ਪਿੱਛਾ ਉਹਦੀ ਕੋਈ ਗੱਲ ਨਹੀਂ ਕੋਈ ਵੀ ਹੁੰਦੀ।
ਹਾਂਜੀ।
ਤੇ ਜਿੰਨਾ ਕਿਸੇ ਨੂੰ ਜੀ ਕਰੇ ਉਹ ਲਾ ਦੇ, ਉਹਨੇ ਵੇਚ ਦੇਣੀ ਤੇ ਆਪਾਂ ਦੇ ਦੇਣੀ, ਇਹਦਾ ਰੁਪਈਆ ਲੈਣਾ ਨਹੀਂ।
ਚਲੋ ਠੀਕ ਹੈ।
ਇਹਦਾ ਲੈਣਾ ਕੋਈ ਨਹੀਂ।
ਹਾਂਜੀ, ਹਾਂਜੀ।
ਕੋਈ ਬਜ਼ੁਰਗ ਹੈਗੀ, ਉਹਦੇ ਪੈਸੇ ਵੱਟ ਕੇ ਠੀਕ ਆ ਨਾ?
ਚਲੋ, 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 ਬਿਲਕੁਲ।
ਬਿਲਕੁਲ। ਆ ਸਾਰੇ ਕਮਾਈ ਵਾਲੇ ਹੀ ਆ।
ਹਾਂਜੀ, ਹਾਂਜੀ, ਹਾਂ।
ਤੇ ਜੇ ਉਹ ਵਿਚਾਰੀ ਦੇ ਕੋਈ ਗੱਲ ਨਹੀਂ, ਵੱਟਿਆ ਜੋ ਕੋਈ ਜਾਇਜ਼ ਲਾ ਦੇ, ਉਹਨੂੰ ਦੇ ਦੇਣੀ।
ਹਾਂਜੀ, ਹਾਂਜੀ, ਜਾਇਜ਼। ਚਲੋ ਠੀਕ।
ਠੀਕ ਆ ਨਾ? ਬਿਲਕੁਲ। ਕੋਈ ਵੱਡਾ ਮੁੱਲ ਨਹੀਂ ਹੋਊਗਾ ਵੀ 25 ਦੇ ਦੇ, 30 ਦੇ ਦੇ, 20 ਤੋਂ ਵੀ ਵਾਹਵਾ ਹੀ ਅੰਦਰ ਕਰ ਦੇਣੀ ਆ।
ਚਲੋ ਜੀ।
ਤੇ ਮੈਂ ਦੱਸਦਾ ਨਾ ਵੀ ਨਿੱਕਾ ਜਿਹਾ ਮੁੱਲ ਵਾ, ਕੋਈ ਮਾਰਾ ਗਰੀਬ ਬੰਦਾ ਆਪਣਾ ਟਾਈਮ ਪਾਸ ਕਰ ਲੇ, 5-6 ਕਿਲੋ, 2-3 ਕਿਲੋ ਵੇਚ ਆਵੇ 100 ਖੰਡ ਦਾ, ਤੇ ਬਾਕੀ ਚਾਹ ਵੀ ਪੀ ਜਾਵੇ।
ਚਲੋ, ਚਲੋ, ਠੀਕ।
ਠੀਕ ਵਾ ਨਾ?
ਬਿਲਕੁਲ।
ਇਹੋ ਹੀ ਮਾਲ ਜੇ ਮੇਰਾ ਵੀਰ, ਤੇ ਬੇਨਤੀਆਂ ਇਹੋ ਹੀ ਆ ਵੀ ਆਨਲਾਈਨ ਮੇਰਾ ਵੀਰ ਪੁਰਾਣਿਆਂ ਵਾਸਤੇ ਆ ਤੇ ਨਵਾਂ ਸੱਜਣ ਆਪਣੀ ਤਸੱਲੀ ਕਰ ਲੇ।
ਬਸ ਜੀ ਬਸ।
ਠੀਕ ਵਾ ਨਾ?
ਬਿਲਕੁਲ ਜੀ।
ਤੇ ਮਾਲ ਤਕਰੀਬਨ ਆਪਣੇ ਕੋਲ ਹਰ ਰੋਜ਼ ਰਹਿੰਦਾ ਜੇ। ਇਹ ਸੰਦੀਪ ਭਾਵੇਂ 2-4 ਦਿਨ ਅੱਗਾ ਪਿੱਛਾ ਕਰ ਦੇ, ਮੇਰੇ ਕੋਲ ਰਹਿੰਦਾ।
ਮਾਲ ਮਿਲਦਾ, ਮਾਲ ਮਿਲਦਾ, ਮਿਲਦਾ।
ਠੀਕ ਵਾ ਨਾ?
ਹਾਂਜੀ, ਹਾਂਜੀ।
ਇਹ ਆ ਜੇ ਤੀਜੇ ਦਿਨ, ਮੈਂ ਨਹੀਂ ਕਦੀ ਆਖਿਆ। ਹਾਂਜੀ। ਇਹ ਭਾਵੇਂ ਅਗਲੇ ਦਿਨ ਆ ਜੇ ਤਾਂ ਵੀ ਮਾਲ ਹੁੰਦਾ ਵਾ, ਤੇ ਇਹ ਅੱਠੀਂ ਦਿਨੀਂ ਵੀ ਆ ਜੇ, ਮੈਂ ਤਾਂ ਵੀ ਕਦੀ ਨਹੀਂ ਆਖਿਆ।
ਬਿਲਕੁਲ, ਬਿਲਕੁਲ।
ਆਪਾਂ ਸੰਦੀਪ ਪਹਿਲਾਂ ਆਖਿਆ, ਪਰਿਵਾਰ, ਸਿਹਤ ਤੇ ਫੇਰ ਆਉਂ।
ਬਿਲਕੁਲ, ਬਿਲਕੁਲ ਜੀ।
ਆਪਣਾ ਅਸੂਲ ਸਿਸਟਮ ਇਹੀ ਆ।
ਹਾਂਜੀ, ਹਾਂਜੀ।
ਮਾਲ ਹੁੰਦਾ ਵਾ, ਤੁਸੀਂ ਦੂਜੇ ਦਿਨ ਆ ਜੇ, ਕੋਈ ਤੀਜੇ ਦਿਨ ਸੰਦੀਪ ਆ ਜੇ, ਹਾਂਜੀ।
ਹਾਂਜੀ।
ਵੀਡੀਓ ਉਦੋਂ ਹੀ ਪਾ ਦੇਣੀ ਜਦੋਂ ਇਹ ਫੋਨ।
ਬਸ ਜੀ, ਬਸ।
ਅੱਜ ਸਵੇਰੇ ਫੋਨ ਕੀਤਾ ਸੀ ਨਾ, ਤੇ ਅੱਜ ਕਿੰਨੀ ਤਰੀਕ ਆ?
ਹਾਂਜੀ, ਹਾਂਜੀ।
6 ਤਰੀਕ ਆ ਨਾ?
6 ਤਰੀਕ ਆ ਜੀ।
12 ਵੱਜ ਗਏ ਆ।
ਹਾਂ, 2 ਵਜੇ ਵੀਡੀਓ।
ਤੇ 2 ਵਜੇ ਨੂੰ ਤੁਹਾਨੂੰ ਵੀਡੀਓ ਮਿਲ ਜਾਣੀ ਆ, ਤੇ ਜਿਹਨੂੰ ਜਿਹੜਾ ਚੰਗਾ ਲੱਗਦਾ ਉਹਨੇ ਲੈ ਲੈਣਾ।
ਬਸ, ਬਿਲਕੁਲ।
ਤੇ ਬਾਕੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ, ਕਿਸੇ ਹੋਰ ਵੀ ਵੀਰ ਦਾ ਟਾਈਮ ਪਾਸ ਹੋ ਠੀਕ ਵਾ ਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਕੋਈ ਹੋਰ ਵੀ ਟਾਈਮ ਪਾਸ ਘੰਟਾ, ਅੱਧਾ ਘੰਟਾ ਕਰ ਲੈਂਦਾ ਮੇਰਾ ਵੀਰ।
ਸਹੀ, ਸਹੀ।
ਤੇ ਇੰਨੀਆਂ ਕੁ ਬੇਨਤੀਆਂ, ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।